ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੁਦਰਤ ਨੂੰ, ਜਿਹੜੀ ਕੁਦਰਤ ਨੇ ਸਾਨੂੰ ਜਿਹੜਾ ਆ ਤੋਹਫਾ ਦਿੱਤਾ ਆ ਕਿ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਵਾਸਤੇ, ਅਸੀਂ ਅੱਜ ਆਹ ਬੂਟੇ ਜਿਹੜੇ ਆ, ਤਕਰੀਬਨ 250 ਬੂਟਾ ਆ, ਇਹ ਲੈ ਕੇ ਤੇ ਮੈਂ ਪਿੰਡ ਦੋਰੋ ਨੰਗਲ, ਰਾਧਾ ਸਵਾਮੀ ਡੇਰਾ ਬਿਆਸ ਤੋਂ ਲੈ ਕੇ ਦੋਰੋ ਨੰਗਲ ਪਿੰਡ ਪੈਂਦਾ, ਉੱਥੇ ਲੈ ਕੇ ਚੱਲੇ ਆ। ਅਸੀਂ ਹੁਣ ਆਪਣੇ ਜਿੱਥੇ ਜਿੱਥੇ ਵੀ ਸਾਡੇ ਕੋਲ ਲੋਕੈਲਿਟੀ ਹੋਏਗੀ, ਜਿੱਥੇ ਜਿੱਥੇ ਖਾਲੀ ਥਾਂ ਸਾਡੇ ਕੋਲ ਜਗ੍ਹਾ ਹੈਗੀ ਆ, ਉੱਥੇ ਸਾਰੇ ਜਿਹੜੇ ਪਿੰਡ ਦੋਰੋ ਨੰਗਲ ਦੇ ਬਾਬਾ ਬਲਵੰਤ ਸਿੰਘ, ਬਾਬਾ ਹੀਰਾ ਸਿੰਘ ਸਪੋਰਟਸ ਕਲੱਬ ਦੇ ਜਿਹੜੇ ਮੁੰਡੇ ਆ, ਇਹ ਸਾਰੇ ਜਿਹੜੇ ਆ ਇਹਨਾਂ ਬੂਟਿਆਂ ਨੂੰ ਲਾ ਕੇ ਤੇ ਅਸੀਂ ਆਪਣੇ ਪਿੰਡ ਦੀ ਵਿੱਚ ਇੱਕ ਤੇ ਹਰਿਆਲੀ ਕਰਾਂਗੇ ਤੇ ਇੱਕ ਰੱਬ ਅੱਗੇ ਅਰਦਾਸ ਕਰਾਂਗੇ ਕਿ ਵੀ ਇਹਨਾਂ ਨੂੰ ਪ੍ਰਫੁੱਲਿਤ ਕੀਤਾ ਜਾਵੇ, ਥੋੜ੍ਹਾ ਗਰਮੀ ਤੋਂ ਰਾਹਤ ਮਿਲੇ। ਇਸ ਕਰਕੇ ਅਸੀਂ ਜਿਹੜਾ ਵਾ ਹੁਣ ਇਹ ਬੂਟੇ ਜਿਹੜੇ ਆ ਤੁਹਾਡੇ ਸਾਹਮਣੇ ਆ, ਇਹ ਲੈ ਕੇ ਤੇ ਹੁਣ ਅਸੀਂ ਚੱਲੇ ਆ। ਤੇ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਆਪਣੀਆਂ ਸਾਰੀਆਂ ਪੈਲੀਆਂ ਜਿਹੜੀਆਂ ਉਹ ਵਿਹਲੀਆਂ ਆ, ਕਿਤੇ ਵੀ ਆਪਾਂ ਦਰਖਤ ਨਹੀਂ ਲਾਇਆ। ਤੇ ਗਰਮੀ ਦਾ ਹਾਲ ਤੇ ਹੁੰਮਸ ਦਾ ਹਾਲ ਦੇਖ ਲਓ ਵੀ ਪਹਿਲਾਂ ਤੇ ਅਗਸਤ ਵਿੱਚ ਜਾ ਕੇ ਹੁੰਮਸ ਹੁੰਦੀ ਸੀ, ਐਰਕਾਂ ਜੁਲਾਈ 'ਚ ਹੀ ਆ ਗਈ ਆ। ਤੇ ਬੇਨਤੀ ਆ, ਹੱਥ ਜੋੜ ਕੇ ਮੇਰੀ ਬੇਨਤੀ ਹੈ ਜੀ, ਸਾਰੇ ਇਸ ਤਰ੍ਹਾਂ ਦੇ ਉਪਰਾਲੇ ਕਰੋ ਤੇ ਆਪੋ ਆਪਣੇ ਹਰ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਇੱਕ ਦਰਖਤ ਤਾਂ ਇੱਕ ਕਿੱਲੇ ਚਾਹੀਦਾ ਨਾ। ਤੇ ਇਹ ਕਰਕੇ ਤੇ ਕੁਦਰਤ ਨੂੰ ਜਿਹੜਾ ਪ੍ਰਫੁੱਲਿਤ ਕਰਨ ਦੇ ਵਿੱਚ ਯੋਗਦਾਨ ਪਾਓ। ਤੇ ਇੰਨੇ ਹੀ ਜਿਹੜਾ ਮੈਂ ਬੇਨਤੀ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।